ਨੱਚਣਾ ਤਾਂ ਹੁਣ ਨੱਚ ਲੈ ਘਰੇ ਜਾ ਕੇ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ। ਨੱਚਣ ਵਾਲੀ ਨਾ।
ਲਓ ਭਾਈ, ਨਾਨਕਾ ਮੇਲ ਆ ਸਾਡੀ।
ਵਾਲੇ ਦਾ ਮੂੰਹ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ।
ਨਾਨਕਾ ਮੇਲ ਆ ਸਾਡੀ ਧੀ ਰਾਣੀ ਅਮਨਦੀਪ ਕੌਰ ਤੇ ਉਹਦੇ ਵਿਆਹ ਤੇ ਅੱਜ ਇਹ ਨਾਨਕਾ ਮੇਲ ਸਾਡੇ ਘਰੇ ਆਇਆ ਖੋਖਰ ਵਾਲੇ। ਤੇ ਐਂ ਹੁੰਦੇ ਸੀ ਪਹਿਲਾਂ ਕਿ ਇਹ ਖੋਖਰ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ।
ਰੋਟੀਆਂ ਮੈਂ ਪੇੜੇ ਕਰੂੰਗਾ, ਤੂੰ ਪਕਾਈਂ ਰੋਟੀਆਂ ਮੈਂ ਪੇੜੇ ਕਰੂੰਗਾ। ਮਧਾਣੀਆਂ, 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 ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ।
ਲੈ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ, ਪਰ ਨਾਨਕਾ ਮੇਲ ਆ ਜਿਹੜਾ ਇਹ ਪਹਿਲਾਂ ਜਿਹੜੇ ਖੁਸ਼ੀਆਂ ਦੇ ਸਮੇਂ ਹੁੰਦੇ ਸੀ ਤੇ ਇਹ ਚਲੋ ਖੜੋ ਵਿੱਚ। ਹਾਂ, ਚੱਲ ਪਿਆ ਇੱਧਰ ਸਿੱਧਾ ਪ੍ਰਸਾਰਣ।
ਭਾਈ ਲਾਈਵ ਚੱਲੀ ਜਾਂਦਾ।
ਹਾਂ, ਚਲੋ ਵੀ ਚਲੋ।
ਨੱਚ ਨੱਚ ਨੀ ਤੂੰ ਹੌਲੀ ਹੌਲੀ ਨੱਚ, ਢਾਹ ਦੇਈਂ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ। ਆਵਾਂ ਨੀ ਮੈਂ ਹੱਸਦੀ ਖੇਡਦੀ ਆਵਾਂ, ਗਿੱਧਾ ਪਾਓ ਕੁੜੀਓ, ਸੋਨੂੰ ਨੱਚ ਕੇ ਦਿਖਾਵਾਂ, ਗਿੱਧਾ ਪਾਓ ਕੁੜੀਓ, ਸੋਨੂੰ ਨੱਚ ਕੇ ਦਿਖਾਵਾਂ।
ਲਓ ਵੀ ਬਠਿੰਡੇ ਜ਼ਿਲ੍ਹੇ ਦਾ ਪਿੰਡ ਖੋਖਰ ਆ ਤੇ ਉੱਥੋਂ ਨਾਨਕਾ ਮੇਲ ਆਇਆ ਅੱਜ ਸਾਡੇ ਅਮਨਦੀਪ ਕੌਰ ਦਾ ਵਿਆਹ ਤੇ ਨਾਨਕਾ ਮੇਲ ਸਾਡੇ ਘਰ ਆਇਆ ਅੱਜ, ਕਿਉਂਕਿ ਸਾਡੀ ਭੈਣ, ਮੇਰੀ ਵੱਡੀ ਛੋਟੀ ਭੈਣ ਉੱਥੇ ਖੋਖਰ ਆ ਤੇ ਅਸੀਂ ਵਿਚੋਲੇ ਸੀ। ਇਹ ਵਿਚੋਲਿਆਂ ਦਾ ਘਰ ਆ ਜਿਹੜਾ ਅਮਨਦੀਪ ਦੀ ਮੰਮੀ ਦਾ, ਤੇ ਉਹਦੇ ਕਰਕੇ ਅੱਜ ਇਹ ਨਾਨਕਾ ਮੇਲ ਸਾਡੇ ਘਰੇ ਆਇਆ। ਹਾਂ, ਆ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਹੀਂ।
ਗੱਪ ਸੁਣਾਵਾਂ, ਗੱਪ ਦਾ ਸੱਚ ਨਾ ਆਵੇ, ਖੰਡ ਵਾਲੀ ਬੋਰੀ ਨੂੰ ਚੂਹਾ ਘੜੀਸੀ ਜਾਵੇ, ਖੰਡ ਵਾਲੀ ਬੋਰੀ ਨੂੰ ਚੂਹਾ ਘੜੀਸੀ ਜਾਵੇ, ਖੰਡ ਵਾਲੀ ਬੋਰੀ ਨੂੰ ਚੂਹਾ ਘੜੀਸੀ ਜਾਵੇ। ਗੋਲੇ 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 ਘੜਾ ਮੈਂ ਉਹ ਚੱਕਣਾ, ਜਿਹੜਾ ਪਿਆ ਬੁਰਕੀ ਦੇ ਓਹਲੇ, ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਪੋਲੇ, ਨਾਲ ਬਦਾਮਾਂ ਦੇ।